ਅੱਜ ਸਵੇਰੇ ਸਵੇਰੇ ਸਭ ਤੋਂ ਪਹਿਲਾਂ ਤਾਂ ਕਟਿੰਗ ਵਾਲੀ ਸ਼ਾਪ ਤੇ ਚਲੇ ਗਏ। ਤਿੰਨੇ ਜਣਿਆਂ ਦੀ ਕਟਿੰਗ ਕਰਾਉਣੀ ਸੀ, ਮੇਰੀ, ਗੈਵੀ ਦੀ, ਜੱਸ ਦੀ। ਕਰਾ ਕੇ ਜੱਸ ਦੀ ਕਟਿੰਗ ਹੁਣ ਮੇਰੀ ਵਾਰੀ ਆ ਗਈ। ਦੇਖੋ ਫੁੱਲ ਯਾਰ ਸੋਹਣੇ ਮੋਹਣੇ ਬਣ ਕੇ ਫੇਰ ਹੀ ਕੰਮ ਤੇ ਚੱਲਾਂਗੇ ਅੱਜ ਤਾਂ। ਹਾਂਜੀ, ਕਿਵੇਂ ਹੋ ਚੰਡੀਗੜ੍ਹ ਵਾਲਿਓ? ਆਪਾਂ ਕਮਾਉਣਾ ਸੌ ਦਿਨ ਦੇ ਵਿੱਚ ਲੱਖ ਰੁਪਿਆ। ਅੱਜ ਆ ਦਿਨ ਪੈਂਤੀਵਾਂ। ਕਟਿੰਗ ਕੁਟਿੰਗ ਕਰਾ ਕੇ, ਨਹਾ ਧੋ ਕੇ, ਸੋਹਣੇ ਮੋਹਣੇ ਬਣ ਕੇ ਕੰਮ ਤੇ ਗੱਡੀ ਕਰ ਲਈ ਸਟਾਰਟ ਤੇ ਚੱਕਣ ਲੱਗੇ ਆਂਗੇ ਪਹਿਲੀ ਰਾਈਡ ਲੈ ਕੇ ਪ੍ਰਮਾਤਮਾ ਦਾ ਨਾਮ। ਦਿਨ ਦੀ ਸ਼ੁਰੂਆਤ ਕਰ ਲਈ ਵਾਹਿਗੁਰੂ ਜੀ ਦਾ ਨਾਮ ਲੈ ਕੇ। ਪਹਿਲੀ ਪਿਕਅਪ ਕਰਨ ਦੇ ਲਈ ਪਹੁੰਚ ਗਏ। ਇੱਕ ਫੇਸ ਤੋਂ ਪਿਕਅਪ ਆ, ਕਸਟਮਰ ਨੇ ਜਾਣਾਗਾ ਪੀਜੀਆਈ ਨਿਊ ਓਪੀਡੀ। ਪੰਜ ਸੌ ਦੀ ਸਪੀਡ ਤੇ ਭਜਾ ਕੇ ਆਪਣਾ ਬਹਾਦਰ ਘੋੜਾ ਕਸਟਮਰ ਨੂੰ ਉਤਾਰਤਾ ਪੀਜੀਆਈ ਨਿਊ ਓਪੀਡੀ ਵਾਲੀ ਸਾਈਡ। ਹੁਣ ਚੱਲੀਏ, ਬਹਾਦਰ ਘੋੜੇ ਦੀ ਖੁਰਾਕ ਦਾ ਟਾਈਮ ਹੋਇਆ ਹੋਇਆ ਕਿ ਇਹਨੂੰ ਖੁਰਾਕ ਵੀ ਖਵਾਈ ਦਈਏ। ਪਹੁੰਚ ਗਏ ਬਹਾਦਰ ਘੋੜੇ ਦੀ ਫੇਵਰੇਟ ਜਗ੍ਹਾ ਤੇ, ਇੱਥੇ ਇਹਦੀ ਕਰਾਈਏ ਪੇਟ ਪੂਜਾ ਤੇ ਫੇਰ ਚੱਕ ਦਿਆਂਗੇ ਰਾਈਡ। ਬਾਬੇ ਹਾਲ ਤਾਂ ਖਾਲੀ ਪਏ ਨੇ ਕਿ ਕੱਲ੍ਹ ਵੀ ਛੁੱਟੀ ਸੀ, ਅੱਜ ਵੀ ਛੁੱਟੀ ਹੈਗੀ, ਕੰਮਕਾਰ ਦੀ ਵੀ ਵਾਟ ਲੱਗੀ ਪਈ ਹੈਗੀ। ਸੈਕਟਰ ਬਿਆਲੀ ਇਟਾਵਾ ਚੌਂਕ ਤੋਂ ਕਸਟਮਰ ਨੂੰ ਕਰ ਲਿਆ ਪਿਕ ਤੇ ਜਾਣਾ ਕਸਟਮਰ ਨੇ ਖਰੜ ਨੀਜਰ ਚੌਂਕ। ਨੀਜਰ ਚੌਂਕ ਡ੍ਰੌਪਿੰਗ ਕਰਕੇ ਹੁਣ ਚੱਲੀਏ ਘਰ ਨੂੰ, ਆਪਣੀ ਪੇਟ ਪੂਜਾ ਕਰਕੇ ਆਈਏ। ਆਪਣੀ ਪੇਟ ਪੂਜਾ ਕਰਿਆ ਘਰੋਂ ਤੇ ਹੁਣ ਚੱਕੀਏ ਕਸਟਮਰ ਨੂੰ ਵਡਾਲਾ ਰੋਡ ਤੋਂ ਪਿਕਅਪ ਕਰਕੇ। ਕਸਟਮਰ ਨੇ ਜਾਣਾ ਸੈਕਟਰ ਅਠਾਰਾਂ ਚਰਚ। ਲੋ ਜੀ, ਪਹੁੰਚ ਗਏ ਸੈਕਟਰ ਅਠਾਰਾਂ, ਮਾਰਕੀਟ ਦੇ ਕੋਲ ਆ ਗਿਆ ਚਰਚ, ਉੱਥੇ ਕਰਤੀ ਡ੍ਰੌਪਿੰਗ। ਸਤਾਰਾਂ ਬੱਸ ਸਟੈਂਡ ਦੇ ਬੈਕ ਸਾਈਡ ਇਹ ਪਾਰਕ ਬਣਿਆ ਹੋਇਆ ਹੈਗਾ। ਬਾਬੇ ਉਹਦਾ ਪ੍ਰੈਸ਼ਰ ਦੇਖੋ ਪਾਣੀ ਦਾ ਕਿੰਨਾ ਜ਼ਿਆਦਾ ਆ, ਜੇ ਇਹਦੇ ਅੱਗੇ ਬੰਦਾ ਖੜ ਗਿਆ, ਬੰਦੇ ਨੂੰ ਤਾਂ ਸੱਤ ਫੁੱਟ ਦੂਰ ਮਾਰੂਗਾ ਚੱਕ ਕੇ ਯਾਰ, ਕਿੰਨਾ ਪ੍ਰੈਸ਼ਰ ਨਾਲ ਕਿੱਥੇ ਤੱਕ ਪਾਣੀ ਜਾ ਰਿਹਾ ਹੈਗਾ। ਡੇਢ ਘੰਟਾ ਵੇਟ ਕਰਨ ਤੋਂ ਬਾਅਦ ਰਾਈਡ ਪਈ ਆ ਸਤਾਰਾਂ ਪੁਲਿਸ ਸਟੇਸ਼ਨ ਤੋਂ ਪਿਕਅਪ ਆ ਗਈ ਤੇ ਜਾਣਾ ਕਸਟਮਰ ਨੇ ਖਰੜ। ਖਰੜ ਮੰਡੀ ਵਾਲੀ ਸਾਈਡ ਕਰਤੀ ਡ੍ਰੌਪਿੰਗ ਤੇ ਚੱਲੀਏ ਘਰ ਨੂੰ। ਅੱਜ ਦਾ ਟਾਰਗੇਟ ਹੋ ਗਿਆ ਕੰਪਲੀਟ। ਜਾਂਦੇ ਜਾਂਦੇ ਬਾਈ ਜੀ ਲਾਈਕ ਸਬਸਕ੍ਰਾਈਬ ਜਰੂਰ ਕਰ ਦਿਆ ਕਰੋ, ਚੈਨਲ ਨੂੰ ਫੋਲੋ ਕਰ ਦਿਆ ਕਰੋ, ਵੱਧ ਤੋਂ ਵੱਧ ਸਪੋਰਟ ਕਰੋ ਆਪਣੇ ਛੋਟੇ ਭਰਾ ਨੂੰ। ਬਾਕੀ ਮਿਲਦੇ ਆ ਕੱਲ੍ਹ ਨੂੰ। ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਤੁਹਾਨੂੰ ਸਭ ਨੂੰ।